ਬੱਸ ਦੇ ਅੱਗੇ FORTUNER ਗੱਡੀ ਲਗਾ ਕੇ ਤੇ ਅਸਲਾ ਲਹਿਰਾ ਕੇ ਇੱਕ ਨੌਜਵਾਨ ਫੁਕਰੀ ਮਾਰ ਰਿਹਾ ਸੀ। ਬੱਸ ਨੂੰ ਸਾਈਡ ਹੀ ਨਹੀਂ ਸੀ ਦੇ ਰਿਹਾ। ਬੱਸ ਵਾਲਾ ਲਗਾਤਾਰ ਹਾਰਨ ਮਾਰ ਰਿਹਾ ਸੀ ਤੇ ਅੱਗੇ ਜਾ ਕੇ ਇਹ ਤੇਜ਼ ਰਫ਼ਤਾਰ FORTUNER ਵਾਲਾ ਮੁੰਡਾ ਜਿਹੜਾ ਆ, ਉਸਦੀ ਗੱਡੀ ਪਲਟ ਜਾਂਦੀ ਹੈ ਤੇ ਫਿਰ ਉਸ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਗੱਡੀ ਵੀ ਕਬਾੜ ਬਣ ਗਈ ਹੈ। ਨੌਜਵਾਨ ਜਿਹੜਾ ਆ, ਉਸ ਦੇ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਦਰਅਸਲ ਇੱਕ ਬੱਸ ਜਿਹੜੀ ਹੈ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਇਹ FORTUNER ਗੱਡੀ ਉਸ ਦੇ ਅੱਗੇ ਲਗਾ ਦਿੰਦਾ ਹੈ ਅਸਲਾ ਲਹਿਰਾਉਂਦਾ। ਗੱਡੀ ਵੀ VIP number ਦੀ ਸੀ ਤੇ ਉਸ ਤੇ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ, ਪਰ ਇਸ ਨੌਜਵਾਨ ਨੂੰ ਫੁਕਰੀ ਮਾਰਨੀ ਇੰਨੀ ਮਹਿੰਗੀ ਪੈ ਗਈ ਕਿ ਅੱਗੇ ਜਾ ਕੇ ਇਸ ਦੀ ਤੇਜ਼ ਰਫ਼ਤਾਰ FORTUNER ਗੱਡੀ ਪਲਟ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਬੱਸ ਦੇ ਮੁਲਾਜ਼ਮ ਜਿਹੜੇ ਨੇ, ਉਹ ਇਹ ਜਾਣਕਾਰੀ ਪੁਲਿਸ ਨੂੰ ਦੇ ਦਿੰਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਕਤ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਰੇਆਮ ਗੁੰਡਾਗਰਦੀ ਕੀਤੀ ਗਈ। ਇਸ ਨੂੰ ਕਿਸੇ ਦਾ ਕੋਈ ਵੀ ਡਰ ਅਤੇ ਖੌਫ ਨਹੀਂ ਸੀ, ਜਿਸ ਤਰੀਕੇ ਨਾਲ ਇਸਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਸੀ, ਬਲਕਿ ਹਵਾ ਦੇ ਵਿੱਚ ਅਸਲਾ ਵੀ ਲਹਿਰਾਇਆ ਗਿਆ ਸੀ।
इसका मार गया गाड़ी का।
F I R कटवा दो ना की कटवा दो ना एक बार।
ਬੱਸ ਦੇ ਅੱਗੇ FORTUNER ਗੱਡੀ ਲਗਾ ਕੇ ਤੇ ਅਸਲਾ ਲਹਿਰਾ ਕੇ ਇੱਕ ਨੌਜਵਾਨ ਫੁਕਰੀ ਮਾਰ ਰਿਹਾ ਸੀ। ਬੱਸ ਨੂੰ ਸਾਈਡ ਹੀ ਨਹੀਂ ਸੀ ਦੇ ਰਿਹਾ। ਬੱਸ ਵਾਲਾ ਲਗਾਤਾਰ ਹਾਰਨ ਮਾਰ ਰਿਹਾ ਸੀ ਤੇ ਅੱਗੇ ਜਾ ਕੇ ਇਹ ਤੇਜ਼ ਰਫ਼ਤਾਰ FORTUNER ਵਾਲਾ ਮੁੰਡਾ ਜਿਹੜਾ ਆ, ਉਸਦੀ ਗੱਡੀ ਪਲਟ ਜਾਂਦੀ ਹੈ ਤੇ ਫਿਰ ਉਸ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਗੱਡੀ ਵੀ ਕਬਾੜ ਬਣ ਗਈ ਹੈ। ਨੌਜਵਾਨ ਜਿਹੜਾ ਆ, ਉਸ ਦੇ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਦਰਅਸਲ ਇੱਕ ਬੱਸ ਜਿਹੜੀ ਹੈ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਇਹ FORTUNER ਗੱਡੀ ਉਸ ਦੇ ਅੱਗੇ ਲਗਾ ਦਿੰਦਾ ਹੈ ਅਸਲਾ ਲਹਿਰਾਉਂਦਾ। ਗੱਡੀ ਵੀ V I P number ਦੀ ਸੀ ਤੇ ਉਸ ਤੇ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ, ਪਰ ਇਸ ਨੌਜਵਾਨ ਨੂੰ ਫੁਕਰੀ ਮਾਰਨੀ ਇੰਨੀ ਮਹਿੰਗੀ ਪੈ ਗਈ ਕਿ ਅੱਗੇ ਜਾ ਕੇ ਇਸ ਦੀ ਤੇਜ਼ ਰਫ਼ਤਾਰ FORTUNER ਗੱਡੀ ਪਲਟ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਬੱਸ ਦੇ ਮੁਲਾਜ਼ਮ ਜਿਹੜੇ ਨੇ ਉਹ ਇਹ ਜਾਣਕਾਰੀ ਪੁਲਿਸ ਨੂੰ ਦੇ ਦਿੰਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਕਤ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਰੇਆਮ ਗੁੰਡਾਗਰਦੀ ਕੀਤੀ ਗਈ। ਇਸ ਨੂੰ ਕਿਸੇ ਦਾ ਕੋਈ ਵੀ ਡਰ ਅਤੇ ਖੌਫ ਨਹੀਂ ਸੀ, ਜਿਸ ਤਰੀਕੇ ਨਾਲ ਇਸਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਸੀ, ਬਲਕਿ ਹਵਾ ਦੇ ਵਿੱਚ ਅਸਲਾ ਵੀ ਲਹਿਰਾਇਆ ਗਿਆ ਸੀ।
इसका मार गया गाड़ी का।
F I R कटवा दो ना की, कटवा दो ना एक बार।